ਤੁਸੀਂ ਆਪ ਚਿੱਠੀਆਂ ਲਿਖ ਲਿਖ ਕੇ ਕਹਿੰਦੇ ਸੀ ਆਓ ਮਿਲ ਬੈਠ ਕੇ ਗੱਲਬਾਤ ਕਰੀਏ ਭਰਾਵਾਂ ਨੂੰ ਜੰਗ ਨਾ ਹੋਵੇ ਭਰਾ ਭਰਾ ਇਕੱਠੇ ਬੈਠੀਏ ਅੱਜ एकदम ਕਿਉਂ ਬਦਲ ਗਿਆ ਜੀ ਨਹੀਂ ਜਦੋਂ ਜੋਧੇ ਤੁਰਦੇ ਹੋਣ ਨਾ ਜਦੋਂ ਫੌਜਾਂ ਨੇ ਚੜ੍ਹਾਈ ਕੀਤੀ ਹੋਵੇ ਕਿਸੇ ਮਸਲੇ ਨੂੰ ਮੈਂ ਪੂਰੇ ਪੰਥ ਦੀ ਏਕਤਾ ਚਾਹੁੰਦਾ ਵਾਂ ਪਰ ਇਹ ਸਾਡੇ ਰਸਤੇ ਦੇ ਵਿੱਚ ਇੱਕ ਰੁਕਾਵਟ ਸੀ ਕਿਉਂਕਿ ਤੱਕੇ ਨਾਲ ਬੈਠੇ ਹੋਏ ਨੇ ਤੇ ਤੱਕੇ ਨਾਲ ਜੀ ਉਹਨਾਂ ਨੂੰ ਮੈਂ ਚਾਹੁੰਦਾ ਸੀ ਕਈ ਕਈ ਵਾਰੀ ਬੰਦਾ ਆਪਣੀ ਭੁੱਲ ਨੂੰ ਸਮਝ ਲੈਂਦਾ ਚਲੋ ਉਹਨਾਂ ਦੀ ਮਰਜ਼ੀ ਆਪਾਂ ਆਪਣੀ ਕੋਸ਼ਿਸ਼ ਕੀਤੀ ਆ ਅੱਗੇ ਸਮਾਂ ਦੱਸੂਗਾ ਤੁਸੀਂ ਕਹਿੰਦੇ ਪਿਓ ਕਿ ਅਸੀਂ ਕੌਮ ਵਾਸਤੇ ਬੜਾ ਕੁਝ ਕਰਨਾ ਪੜੇ ਵੱਡੇ ਪ੍ਰੋਗਰਾਮ ਤੁਸੀਂ ਸੁਣਾਏ ਪਰ ਗਾੜੀ ਮੋਰਚੇ ਦੀ ਪ੍ਰਾਪਤੀ ਇਹੋ ਜੀ ਕੋਈ ਵੀ ਨਹੀਂ ਹੈਗੀ ਜਿਹਨੂੰ ਆਪਾਂ ਕਹਿ ਸਕੀਏ ਕਿ ਕੌਮ ਦੇ ਮਾਰਚੇ ਓਇਆ ਪੌੜੀਆਂ ਬਰਗਾੜੀ ਮੋਰਚੇ ਨਹੀਂ ਚੜਾਈਆਂ ਭਰਾਵਾ ਚੰਗੀ ਤਰ੍ਹਾਂ ਘਰੇ ਜਾ ਕੇ ਸਲਾਹ ਕਰ ਜਿਹੜੇ ਘਰੇ ਕੇ ਸਲਾਹ ਨਹੀਂ ਘਟਨਾਰੀ ਕਰਨਾ ਸਾਹਿਬ ਕੀ ਹੋ ਗ੍ਰਿਸ਼ਨ ਭਗਵਾਨ ਸਿੰਘ ਤੇ ਗੁਜੀਤ ਸਿੰਘ ਸ਼ਹੀਦ ਹੋਏ ਜੀ ਸ਼ੁਰੂਆਮੋਂ ਨਹੀਂ ਕਮੇਟੀ ਨੇ 10.10 ਲੱਖ ਰੁਪਿਆ ਜਲਦੀ ਤੋਂ ਪਾਸ ਕਰਕੇ ਉਹਨਾਂ ਨੂੰ ਬੁਤਕਾਰੋ ਪਰਵਾਰਕਟਾਈ ਕਿਲੋ ਦਾ ਤਸਵੀਰਾਂ ਲਗਾਈਆਂ ਗਈਆਂ ਸ਼ਹੀਦ ਮੰਨਿਆ ਗਿਆ ਜਦੋਂ ਉਹਦੇ ਘੱਟਾ ਲਗਾ ਇੱਕ ਗੁਨਾਹ ਪੂਰ ਕਰ ਲਿਆ ਉਹਦੇ ਜਿਸ ਨੂੰ ਕਾਨੂੰਨੀ ਕਮੇਟੀ ਉਸ ਤੇ ਉੱਤੇ ਕੋਈ ਵੀ ਕਾਰਵਾਈ ਨਹੀਂ ਕਰ ਸਕੀ ਜਦ ਕਿ ਉਹਨੂੰ ਇਜੈਕਟਿਵ ਸੱਜ ਕੇ ਤੇ ਇਹ ਕਰਨਾ ਚਾਹੀਦਾ ਸੀ ਆਪਾਂ ਇਹਨਾਂ ਦੇ ਉੱਤੇ ਜਿਹੜੇ ਕਾਤਲ ਆ ਗਏ ਇਹਨਾਂ ਨੂੰ ਪੱਤਾ ਦਰਜ ਕਰਾਈਏ ਇਹਨਾਂ ਦੇ ਉੱਤੇ ਕਾਰਵਾਈ ਕਰੀਏ ਜਦ ਕਿ ਇੱਕ ਤੁਸੀਂ ਕਹਿ ਰਹੇ ਹੋ ਕਿ ਆਪਣੇ ਰੋਸ ਵਜੋਂ ਸਿੱਖਾ ਦੇ ਰੋਸ ਵਜੋਂ ਭਾਈ ਨੂੰ ਮੈਂ ਸੀ ਕੋੜਾ ਨੇ ਜਿਹੜੀ ਕੋਲੀ ਚਲਾਈ ਆ ਆਪਣਾ ਰੋਸ ਜਿਹੜਾ ਪੰਚ ਦਾ ਜ਼ਹਿਰ ਕੀਤਾ ਉਹਦੇ ਉੱਤੇ ਇੱਕਦਮ ਅਜੈਕਟਿਵ ਸਾਧ ਕੇ ਤੇ ਆਪਣੀ ਕਾਰਵਾਈ ਕਰਨੀ ਸ਼ੁਰੂ ਕਰ ਦਿੱਤੀ ਆ ਸਰ ਦੋਗਲੀ ਨੀਤੀ ਸਰਦਾਰ ਸਾਹਿਬ ਨਰੈਣ ਸਿੰਘ ਚੋੜੇ ਦਾ ਕੋਈ ਗਲਤ ਮਨਸਾ ਨਹੀਂ ਜੋ ਨਰੈਣ ਸਿੰਘ ਚੋੜੇ ਨੇ ਕੀਤਾ ਵਾਰੀ-ਵਾਰੀ ਮੇਰੇ ਤੋਂ ਸੁਣ ਲੋ ਇਹ ਸਾਰੀ ਕੌਮ ਦੀ ਆਵਾਜ਼ ਜਜਬਾਤ ਨੇ ਸੋ ਇਸ ਕਰਕੇ ਅਸੀਂ ਸਾਵਧਾਨ ਕਰਦੇ ਆਂ ਕਿ ਕੋਈ ਵੀ ਸਿੱਖ ਪੱਗ ਬਨ ਕੇ ਗੁਰੂ ਦੀ ਮਰਜ਼ਾਦਾ ਦੇ ਨਾਲ ਖਲਵਾੜ ਨਾ ਕਰੇ ਉਹਨੂੰ ਨਿਮਰਤਾ ਸਹਿਤ ਅਸੀਂ ਬੇਨਤੀ ਕਰਦੇ ਆਂ ਕਿ ਵੀ ਸਿੱਖ ਬਸਦਾ ਹੈ ਉਹ ਜੁੜਿਆ ਹੋਇਆ ਹੈ ਸਮੇ ਸਮੇ ਬਦਲ ਪਰਿਵਾਰ ਨੇ ਗੌਰਮਰਜਾਦਾ ਦੀ ਸਦੀ ਅਕਾਲ ਤੱਕ ਸਾਧ ਦੀ ਮਾਨ ਮਰਜਾਦਾ ਦੀ ਸਿਧਾਂਤਾਂ ਦੀ ਤਾਕਤ ਦੇ ਜੋਰ ਦੇ ਨਾਲ ਦੁਰ ਵਰਤੋਂ ਕੀਤੀ ਹੈ ਅਕਾਲੀ ਸਰਕਾਰ ਹੁੰਦੇ ਆ ਸਿੱਖਾਂ ਦਾ ਗੁਰੂ ਗ੍ਰੰਥ ਸਾਹਿਬ ਸੁਰੱਖਿਆਤ ਨਹੀਂ ਰਿਹਾ ਔਰ ਸਿੱਖ ਕੌਮ ਜਿਹੜੀ ਐ ਉਹ ਹਰ ਰੋਜ਼ ਇਨਸਾਫ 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 ਕਰਦੀ ਆ ਰਹੀ ਸਾਡੀ ਦੁਸ਼ਮਣਾਂ ਦੇ ਨਾਲ ਕੋਈ ਗਿਲਾ ਨਹੀਂ ਹੈਗਾ ਸਾਨੂੰ ਉਹ ਭਾਵੇਂ ਸੈਂਟਰ ਹੋਵੇ ਭਾਵੇਂ ਸਟੇਟ ਹੋਵੇ ਪਰ ਅਕਾਲੀਆਂ ਦੇ ਰੂਪ ਦੇ ਵਿੱਚ ਦਸਤਾਰ ਵਾਲੀ ਸਰਕਾਰ ਨੇ ਜੋ ਸਾਡੀ ਮਾਨ ਮਰਜ਼ਾਦਾ ਦਾ ਘਾਣ ਕੀਤਾ ਹੈ ਸਿੱਖ ਕੌਮ ਉਸ ਨੂੰ ਕਦੀ ਭਲਾ ਨਹੀਂ ਸਕਦੀ ਗੋਲੀਆਂ ਸਾਨੂੰ ਦੁਸ਼ਮਣ ਨੇ ਮਾਰੀਆਂ ਪਰ ਸਾਡਾ ਸਿਰ ਫਕਰ ਨਾਲ ਉੱਚਾ ਹੁੰਦਾ ਹੈ ਪਰ ਜਦੋਂ ਗੋਲੀਆਂ ਸਾਡੀ ਅਕਾਲੀ ਸਰਕਾਰ ਨੇ ਸਿੱਖਾਂ ਨੂੰ ਮਾਰੀਆਂ ਤੇ ਫਿਰ ਸੁਭਾਵਕ ਹੈ ਕਿ ਇਹ ਅਕਾਲੀ ਨਹੀਂ ਏ ਵੀ ਸਾਡੇ ਦੁਸ਼ਮਣ ਦੇ ਨਾਲ ਰਲੇ ਹੋਏ ਹੈ ਸੈਂਟਰ ਦੀ ਸਰਕਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤਖਤਾਂ ਦੇ ਸਰਕਾਰੀ ਜਥੇਦਾਰ ਇੱਕ ਫਰੈਂਡਲੀ ਮੈਚ ਖੇਡਿਆ ਜਾ ਰਿਹਾ ਹੈ ਇਹਦੇ ਵਿੱਚ ਆਪ ਹੀ ਖਿਡਾਰੀ ਨੇ ਆਪ ਹੀ ਰੈਫਰੀ ਨੇ 골 ਕਿੱਧਰ ਹੁੰਦਾ ਕਿੱਧਰ ਨਹੀਂ ਕੋਈ ਫਰਕ ਨਹੀਂ ਪੈਂਦਾ ਅਸੀਂ ਬੜੇ ਚਿਰ ਤੋਂ ਇਹ ਗੱਲ ਕਹਿੰਦੇ ਆ ਰਹੇ ਆ ਭਈ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਅਕਾਲੀਆਂ ਦੇ ਕਹਿਣ ਦੇ ਉੱਤੇ ਹੋਈ ਹੈ ਦੋਚੀਆਂ ਨੂੰ ਬਚਾਇਆ ਗਿਆ ਸੀ ਸਾਰੀਆਂ ਗੱਲਾਂ ਕਹਿੰਦੇ ਆਏ ਰਹੇ ਬਰਗਾੜੀ ਦੇ ਮੋਰਚੇ ਨੇ ਸਭ ਕੁਝ ਦੁੱਧ ਵਰਗਾ ਸਾਫ਼ ਕਰਕੇ ਰੱਖ ਦਿੱਤਾ ਵੱਡੇ ਵੱਡੇ ਅਫਸਰ ਔਰ ਸਾਰਿਆਂ ਦੇ ਉੱਤੇ ਗਿਰਫਦਾਰੀਆਂ ਕੇਸ ਤੇ ਦੋਚੀ ਫੜੇ ਪਰ ਅੱਜ ਤੱਕ ਸੰਗਤ ਨੂੰ ਭਲੇਖਾ ਪਾਉਣ ਵਾਸਤੇ ਇਹ ਕਿੱਥੇ ਆ ਰਿਹਾ ਸੀ ਬੜੇ ਜ਼ੋਰ ਸ਼ੋਰ ਦੇ ਨਾਲ ਬਈ ਇਲਜ਼ਾਮਬਾਜ਼ੀ ਹੋ ਰਹੀ ਹੈ ਅਸੀਂ ਕੀਤਾ ਕੁਝ ਨਹੀਂ ਸਾਡਾ ਕਸੂਰ ਕੋਈ ਨਹੀਂ ਇਹ ਕਾਂਗਰਸ ਹੀ ਨੇ ਇਹ ਭਾਜਪਾ ਨਾਲ ਰਲੇ ਹੋਏ ਨੇ ਇਹ ਸੈਂਟਰ ਨਾਲ ਰਲੇ ਹੋਏ ਨੇ ਸਾਨੂੰ ਪਤਾ ਨਹੀਂ ਇਹ ਆਈਐਸਆਈ ਦੇ ਬੰਦੇ ਨੇ ਸਾਨੂੰ ਬੜੇ ਤਰ੍ਹਾਂ ਦੇ ਖਿਤਾਬ ਦਿੱਤੇ ਗਏ ਨੇ ਗੁਰੂ ਘਰ ਦੇ ਵਿੱਚ ਤੇਰਾ ਅੰਧੇਰ ਨਹੀਂ ਅੱਜ ਅਸੀਂ ਸਮਝਦੇ ਆ ਕਿ ਭਾਵੇਂ ਤਖਤਾਂ ਨੂੰ ਵਰਤਿਆ ਗਿਆ ਜੋ ਮਰਜ਼ੀ ਕੀਤਾ ਗਿਆ ਪਰ ਸੱਚ ਲੋਕਾਂ ਦੀ ਸਮਝ ਵਿੱਚ ਸਿੱਖਾਂ ਦੀ ਸਮਝ ਵਿੱਚ ਪਿਆ ਵਾ ਇਹ ਬਾਦਲ ਦਲ ਦੀ ਮਰਜ਼ਾਦਾ ਰਹੀ ਹੈ ਕਿ ਜਿਹੜਾ ਉਹਨਾਂ ਦਾ ਵਫਾਦਾਰ ਬੰਦਾ ਉਹਨੂੰ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਬਣਾਓ ਉਹਨੂੰ ਤਖਤ ਦਾ ਜਥੇਦਾਰ ਲਾਓ ਉਹਨੂੰ ਤਖਤਾਂ ਦੀਆਂ ਜਥੇਦਾਰੀਆਂ ਦਿਓ ਜਿਹੜਾ ਉਹਨਾਂ ਦੇ ਹੁਕਮ ਨੂੰ ਟਾਲ ਨਾ ਸਕੇ ਬਾਦਲ ਪਰਿਵਾਰ ਦੇ ਹੁਕਮ ਦੇ ਅੱਗੇ ਨਾ ਗੁਰੂ ਦਾ ਹੁਕਮ ਕੰਮ ਕਰਦਾ ਹੈ ਨਾ ਅਕਾਲ ਤਖਤ ਸਾਹਿਬ ਦਾ ਸਦਾਨਕ ਤਾਂ ਨਾ ਮਰਜ਼ਾਦਾ ਕੰਮ ਕਰਦੀ ਹੈ ਮੈਂ ਕਹਿੰਨਾ ਵਾ ਪਹਿਲਾਂ ਮੈਂ ਬਿਆਨ ਦਿੱਤਾ ਸੀ ਕਿ ਇਹ ਜੋ 2 ਦਸੰਬਰ ਦਾ ਇਹ ਇੱਕ ਹਾਈ ਵੋਲਟੇਜ ਡਰਾਮਾ ਹੋ ਰਿਹਾ ਨਾ ਇਹ ਡਰਾਮਾ ਹੈ ਇਹਦੇ ਨਾਲ ਪੰਥ ਦਾ ਕੋਈ ਵਾਸਤਾ ਨਹੀਂ ਸ਼੍ਰੋਮਣੀ ਕਮੇਟੀ ਦਾ ਪਰਿਵਾਰ ਵੀ ਬਾਦਲ ਕਕਤਾ ਦੇ ਜਥੇਦਾਰ ਵੀ ਬਾਦਲ ਪਰਿਵਾਰ ਦਾ ਹਿੱਸਾ ਔਰ ਬਾਦਲਦਾਲ ਦੇ ਜਿੰਨੇ ਦਾਗੀ-ਬਾਗੀ ਜੋ ਇਹ ਸਾਰੇ ਇੱਕੋ ਚੀਜ਼ ਇਹ ਇਹਨਾਂ ਦਾ ਪਰਿਵਾਰਕ ਮਸਲਾ ਹੈ ਇਹਨਾਂ ਦੇ ਪਰਿਵਾਰ ਦਾ ਝਗੜਾ ਹੈ ਇਹ ਜੋ ਮਰਜ਼ੀ ਕਰਨ ਪੰਥ ਦਾ ਇਹਦੇ ਨਾਲ ਕੋਈ ਵਸਤਾ ਨਹੀਂ 97 ਲੱਖ ਰੁਪਇਆ ਦੇ ਕੇ ਸੰਗਤ ਨੂੰ ਦੱਸਿਆ ਜਾਂਦਾ ਹੈ ਕਿ ਜੋ ਸਾਡੇ ਸਾਡੇ ਜਿਹੜੇ ਵਫਾਦਾਰ ਜਥੇਦਾਰ ਨੇ ਸੌਦੇ ਸਾਧ ਦੇ ਸਬੰਧ ਵਿੱਚ ਜਿਹੜਾ ਇਹਨਾਂ ਨੇ ਹੁਕਮਨਾਮਾ ਜਾਰੀ ਕੀਤਾ ਹੈ ਇਹਨੂੰ ਮੰਨ ਲਓ ਸਾਰੇ ਇਹ ਹੁਕਮਨਾਮਾ ਇਸਤੇ ਹਾਰਬਾਜੀ ਕਰਕੇ ਝੂਠ ਨੂੰ ਸੱਚ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਤੇ ਜਿਹੜੇ ਜਥੇਦਾਰਾਂ ਨੇ 2 ਦਸੰਬਰ ਨੂੰ ਸਰਕਾਰੀ ਜਥੇਦਾਰਾਂ ਨੇ ਇੱਥੇ ਜੋ ਇਹ ਡਰਾਮਾ ਕੀਤਾ ਤੇ ਮੈਂ ਤਾਂ ਇਹ ਕਹਿਣਾ ਵਾਂ ਉਲਟਾ ਚੋਰ ਕੋਤਵਾਲ ਕੋ ਡਾਂਟੇ ਉਹ ਬਈ ਜਥੇਦਾਰ ਕਿਧਰੋਂ ਆਗੇ ਜਥੇਦਾਰ ਤਾਂ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬੇਦਬੀ ਹੋਈ ਨਾ ਜਥੇਦਾਰ ਬੋਲੇ ਨਾ ਸ਼੍ਰੋਮਣੀ ਕਮੇਟੀ ਬੋਲੀ ਨਾ ਬਾਦਲ ਦਲ ਬੋਲਿਆ ਨਾ ਬਾਦਲ ਸਰਕਾਰ ਬੋਲੀ ਇਹ ਜਥੇਦਾਰ ਕਿਧਰ ਹੋ ਗਏ ਸਤ ਸਰਬੱਤ ਖਾਲਸੇ ਨੇ ਰੱਦ ਕੀਤੇ ਹੋਏ ਨੇ ਇਹ ਰੱਦ ਕੀਤੇ ਜਥੇਦਾਰ ਨਹੀਂ ਅੱਜ ਫੇਰ ਜਦੋਂ ਸੰਗਤਾਂ ਨੇ ਜਦੋਂ ਸਿੱਖਾਂ ਨੇ ਜਦੋਂ ਪੰਜਾਬ ਦੇ ਵਸਨੀਕਾਂ ਨੇ ਇਹਨਾਂ ਦੇ ਕੋਲੋਂ ਤਾਕਤ ਖੋਹੀ ਇਹਨਾਂ ਨੂੰ ਮਿੱਟੀ 'ਚ ਮਲਾਤਾ ਅੱਜ ਫੇਰ ਲੋਕਾਂ ਦੀ ਵੋਟ ਲੈਣ ਵਾਸਤੇ ਇੱਕ ਡਰਾਮਾ ਇੱਕ ਡਰਾਮਾ ਜਿਹੜਾ ਸੰਗਤਾਂ ਮਨਜ਼ੂਰ ਨਹੀਂ ਕਰਨਗੀਆਂ ਬੰਦੇ ਨੇ ਕਤਲ ਕੀਤਾ ਹੋਵੇ ਉਹ ਮੰਨ ਜਾਵੇ ਕਿਹੜਾ ਐਸਐਚਓ ਆ ਜਿਹੜਾ ਜਮਾਨਤ ਦੇਊਗਾ ਕਿਹੜਾ ਐਸ ਤੋਂ ਜਿਹੜਾ ਜਮਾਨਤ ਤੇ ਉਹਨੂੰ ਛੱਡ ਦੇਊਗਾ ਫਿਰ ਸੈਸ਼ਨ ਜੱਜ ਲੋਅਰ ਕੋਰਟ ਇਹ ਕਾਦੇ ਵਾਸਤੇ ਨੇ ਸੋ ਸਾਡਾ ਇਹ ਮਤਬਲ ਨਹੀਂ ਅਸੀਂ ਕਹਿੰਨੇ ਆ ਇਹਨਾਂ ਦੇ ਪਰਿਵਾਰ ਦਾ ਇਹ ਫੈਸਲਾ ਇਹਨਾਂ ਕੀਤਾ ਜੋ ਮਰਜੀ ਕਰਨ ਪਰ ਪੰਥ ਨਾਲ ਇਹਦਾ ਕੋਈ ਵਾਸਤਾ ਨਹੀਂ ਸਦਾਤ ਦੇ ਨਾਲ ਬਰਜਾਦਾ ਦੇ ਨਾਲ ਕੋਈ ਸਮਝੌਤਾ ਨਹੀਂ ਕੀਤਾ ਜਾ ਸਕਦਾ ਇੱਕ ਸਮਾਂ ਆਇਆ ਸੀ ਇਤਿਹਾਸ ਵਿੱਚ ਜਦੋਂ ਚੰਦੂ ਦੀਵਾਨ ਨੇ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਨੂੰ ਤੱਤੀਆਂ ਤਵੀਆਂ ਤੇ ਬਿਠਾਇਆ ਤੇ ਬਾਅਦ ਵਿੱਚ ਜਦੋਂ ਚੰਦੂ ਪੇਸ਼ ਹੋਇਆ ਗੁਰੂ ਹਰਗੋਬਿੰਦ ਪਾਤਸ਼ਾਹ ਦੇ ਤੇ ਗੁਰੂ ਸਾਹਿਬ ਰਹਿਮ ਚਾਏ ਉਹਨਾਂ ਆਖਿਆ ਕੋਈ ਗੱਲ ਨਹੀਂ ਸੋਜਦੇ ਆ ਪਰ ਸਿੱਖਾ ਨੇ ਖਿੱਚ ਕੇ ਪਾਸੇ ਕਰ ਲਿਆ ਉਹਦੇ ਨੱਕ 'ਚ ਨਕੇਲ ਪਾ ਲਈ ਉਹਨੂੰ ਸਜ਼ਾ ਦਿੱਤੀ ਇੱਥੇ ਸਜ਼ਾ ਮਿਲਦੀ ਐ ਸੇਵਾ ਦਾ ਕਰਮਾਂ ਵਾਲਿਆਂ ਨੂੰ ਮਿਲਦੀ ਐ ਇਹ ਸੇਵਾ ਕਰਮਾਂ ਵਾਲਿਆਂ ਨੂੰ ਮਿਲਦੀ ਐ ਜਿਹੜਾ ਇੱਥੇ ਅਵਗਿਆ ਕਰੂਗਾ ਜਿਹੜਾ ਸੁਧਾਗ ਨੂੰ ਛਿੱਕੇ ਤੇ ਟੰਗੂਗਾ ਉਹਨੂੰ ਸਜ਼ਾ ਮਿਲਦੀ ਐ ਤੇ ਪੰਥ ਸਜਾ ਦਊਗਾ ਮਨਸਬ ਕੀ ਸਜਾ ਉਹਨਾਂ ਦੀ ਗੱਲ ਤਾਂ ਪੂਰੀ ਕਰ ਪੰਥ ਸਜਾ ਦਊਗਾ ਸਾਰੀ ਸਿੱਖ ਕੌਮ ਜਿਹੜੀ ਆ ਉਹਦੇ ਵਿੱਚ ਬੜਾ ਰੋਹ ਆ ਕਿਉਂਕਿ ਗੁਰੂ ਗ੍ਰੰਥ ਸਾਹਿਬ ਦਾ ਮਸਲਾ ਹੈ ਗੁਰੂ ਗ੍ਰੰਥ ਸਾਹਿਬ ਦਾ ਮਸਲਾ ਹੈ ਸਾਡੀਆਂ ਸ਼ਹੀਦੀਆਂ ਦਾ ਮਸਲਾ ਹੈ ਸਾਡੀਆਂ ਜਿਹੜੇ ਅੰਦਰ ਬੈਠੇ ਸਿੰਘ ਨੇ ਉਹਨਾਂ ਦੀਆਂ ਰਿਹਾਈਆਂ ਦਾ ਮਸਲਾ ਹੈ ਪਰ ਐ ਨਹੀਂ ਹੋਣਾ ਸੋ ਇਸ ਕਰਕੇ ਮੈਂ ਇਹ ਗੱਲ ਕਹਿੰਦਾ ਵੀ ਇਹ ਰੋਹ ਦੇ ਵਿੱਚ ਜਿਹੜਾ ਨਰੈਣ ਸਿੰਘ ਚੌੜੇ ਨੇ ਇੱਥੇ ਕੀਤਾ ਵਾ ਇਹ ਮੈਂ ਕਹਿੰਦਾ ਵੀ ਸਾਰੇ ਸਿੱਖਾਂ ਦਾ ਰੋਹ ਆ ਇੱਕ ਜज्ਬਾਤ ਆ ਅੱਜ ਸਾਡੀ ਸ਼ਰੋਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਹਿ ਰਹੀ ਹੈ ਅੱਜ ਐਜੈਕਟਿਵ ਦੀ ਮੀਟਿੰਗ ਵਿੱਚ ਪਾਸ ਕੀਤਾ ਜਾ ਰਿਹਾ ਹੈ ਇਹਨੂੰ ਸਿੱਖੀ ਤੋਂ ਖਾਰਜ ਕਰ ਦਿਓ ਕਿੰਨੂ ਕਿਨੂ ਖਾਰਜ ਕਰੋਗੇ ਨਹੀਂ ਨਰੈਣ ਸਿੰਘ ਚੌੜੇ ਨੇ ਸਿੱਖ ਕੌਮ ਦੇ ਜਜ਼ਬਾਤ ਪ੍ਰਗਟ ਕੀਤੇ ਆ ਇੱਥੇ ਮੱਥੇ ਰੰਗੜ ਵਰਗਿਆਂ ਨੂੰ ਇੱਥੇ ਮੱਥੇ ਰੰਗੜ ਵਰਗਿਆਂ ਨਾਲ ਜੋ ਕੁਝ ਹੋਇਆ ਤੁਹਾਨੂੰ ਇਤਿਹਾਸ ਦਾ ਪਤਾ ਉਹਨੇ ਜਜ਼ਬਾਤ ਪ੍ਰਗਟ ਕੀਤੇ ਆ ਇਹਦਾ ਮਤਲਬ ਇਹ ਨਹੀਂ ਹੈਗਾ ਕਿ ਉਹ ਅੱਤਵਾਦੀ ਆ ਲਾ ਕੇ ਵਿਖਾਉਣ ਸਜਾ ਕਹਿ ਕੇ ਵਿਖਾਉਣ ਨੂੰ ਕੁਛ ਜੇ ਕਿਤੇ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਨੇ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਨੇ ਸਿੱਖਾਂ ਦਾ ਸਮਾਂ ਲਿਆਂਦਾ ਕੌਮ ਦਾ ਸਮਾਂ ਲਿਆਂਦਾ ਤੇ ਮੈਂ ਅੱਜ ਐਲਾਨ ਕਰਦਾ ਕਿ ਅਸੀਂ ਨਰੈਣ ਸਿੰਘ ਚੌੜੇ ਨੂੰ ਫਕਰੇ ਕੌਮ ਦਾ ਅਵਾਰਡ ਦੇਵਾਂਗੇ ਬੋਲੇ ਵਾਹਿਗੁਰੂ ਜਿਹੜੇ ਸਿੱਖ ਨੇ ਜੂਥ ਅਕਾਲੀ ਦਲ ਦੇ ਜਿਹੜੇ ਬੰਦੇ ਨੇ ਨਰੈਣ ਸਿੰਘ ਚੋੜੇ ਦੀ ਦਸਤਾਰ ਲਾਈ ਆ ਉਹਨੂੰ ਹਵਾਲੇ ਕਰ ਦਿਓ ਪੁਲਿਸ ਦੇ ਜੋ ਮਰਜ਼ੀ ਸਜ਼ਾ ਮਿਲੇ ਉਹਨੂੰ ਫਾਂਸੀ ਲੱਗੇ ਉਹਨੂੰ 20 ਸਾਲ ਹੋਵੇ ਕੋਈ ਫਿਕਰ ਨਹੀਂ ਹੈਗਾ ਇਹ ਸਾਰਾ ਕੁਝ ਹੁੰਦਾ ਪਰ ਦਸਤਾਰ ਲਾਉਣੀ ਉਹ ਵੀ ਸਿੱਖ ਸਿੱਖ ਦੀ ਦਸਤਾਰ ਲਾਵੇ ਇਹਨੂੰ ਪੰਥ ਬਰਦਾਸ਼ਤ ਨਹੀਂ ਕਰਦਾ ਅਸੀਂ ਕਹਿੰਦੇ ਹਾਂ ਸਮੁੱਚੀ ਕੌਮ ਦੇ ਵੱਲੋਂ ਮੈਨੂੰ ਜਗਤਾਰ ਸਿੰਘ ਜਥੇਦਾਰ ਜਗਤਾਰ ਸਿੰਘ ਹਵਾਰੇ ਦੀ ਗੈਰ ਹਾਜ਼ਰੀ ਦੇ ਵਿੱਚ ਐਕਟਿੰਗ ਜਥੇਦਾਰ ਬਣਾਇਆ ਮੈਂ ਸਾਰੀ ਕੌਮ ਦੀ ਆਵਾਜ਼ ਕਹਿ ਰਿਹਾ ਵਾਂ ਕਿ ਭਾਈ ਸਿੱਖਾ ਮਾਫੀ ਮੰਗ ਲੈ ਜੋ ਤੂੰ ਕੀਤਾ ਹੈ ਮਾਫੀ ਮੰਗ ਲੈ ਨਹੀਂ ਤਾਂ ਜੋ ਅਕਾਲ ਤਖਤ ਸਾਹਿਬ ਦੀ ਮਰਜ਼ਾ ਦਾ ਅਸੀਂ ਕੱਸੀ ਢਕੇ ਲਾਵਾਂਗੇ ਸੋ ਅੱਜ ਮੈਂ ਸਮੁੱਚੇ ਖਾਲਸਾ ਪੰਥ ਨੂੰ ਇੱਕ ਅਪੀਲ ਕਰਨੀ ਚਾਹੁੰਦਾ ਵਾਂ ਉਹ ਅਪੀਲ ਕੀ ਹੈ ਅਕਾਲੀ ਦਲ ਬਚਾਉਣਾ ਅਕਾਲੀ ਦਲ ਚਾਹੀਦਾ ਅਸੀਂ ਕਦੇ ਕਹਿੰਦੇ ਨਹੀਂ ਚਾਹੀਦਾ ਪਰ ਅਕਾਲੀ ਦਲ ਉਹ ਜਿਹੜਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਾਵੇ ਅਕਾਲੀ ਦਲ ਉਹ ਜਿਹੜਾ ਗੋਲੀਆਂ ਮਾਰੇ ਸਿੱਖਾਂ ਨੂੰ ਅਕਾਲੀ ਦਲ ਜਿਹੜਾ ਸਾਨੂੰ ਬੰਦੀ ਬਣਾ ਕੇ ਅੰਦਰ ਕਰੇ ਇਹੋ ਜਿਹਾ ਅਕਾਲੀ ਦਲ ਨੂੰ ਪੰਥ ਦੀ ਲੋੜ ਨਹੀਂ ਇੱਕ ਪਰਿਵਾਰ ਦੀ ਗੱਲ ਹੋਈ ਹੈ ਦਾਗੀ ਤੇ ਬਾਗੀ ਇਕੱਠੇ ਹੋ ਜਾਣ ਤੇ ਅਕਾਲੀ ਦਲ ਦੀ ਚੋਣ ਕਰਨ ਬਾਕੀ ਮਰ ਗਈ ਹੈ ਕੌਮ ਮੈਂ ਐਲਾਨ ਕਰਦਾ ਵਾਂ ਆਉਣ ਵਾਲੇ ਸਮੇਂ ਦੇ ਵਿੱਚ ਸਮੁੱਚੀਆਂ ਦੇਸ਼ ਵਿਦੇਸ਼ ਵਿੱਚ ਵੱਸਦੀਆਂ ਸਿੱਖ ਸੰਗਤਾਂ ਨੂੰ ਨਾਲ ਲੈ ਕੇ ਪੰਥਦਰਦੀਆਂ ਨੂੰ ਨਾਲ ਲੈ ਕੇ ਉਸ ਅਕਾਲੀ ਦਲ ਦੀ ਸਥਾਪਨਾ ਕਰਾਂਗੇ ਜਿਹੜਾ ਅਕਾਲੀ ਦਲ ਪੰਥ ਪ੍ਰਸਤ ਹੋਵੇ ਜਿਹੜਾ ਗੁਰੂ ਦੇ ਡਰ ਭੈ ਦੇ ਵਿੱਚ ਰਹੇ ਜਿਹੜਾ ਗੁਰੂ ਮਰਜ਼ਾਦਾ ਦੀ ਪਾਲਣਾ ਕਰਦਾ ਹੋਵੇ ਜਿਹੜਾ ਗੁਰੂ ਸਿਧਾਂਤ ਦੇ ਉੱਤੇ ਪਹਿਰਾ ਦਿੰਦਾ ਹੋਵੇ ਔਰ ਜੋ ਸਰਬਤ ਦਾ ਭਲਾ ਮੰਗਦਾ ਹੋਵੇ ਉਹ ਕਾਲੀਦਲ ਅਸੀਂ ਪੈਦਾ ਕਰਾਂ